ਤਹਿਤ ਅੱਜ ਇੱਥੇ ਬਠਿੰਡਾ ਰੇਲਵੇ ਸਟੇਸ਼ਨ ਤੇ ਸਾਡੀ ਜਿਹੜੀ ਚੈਕਿੰਗ ਦੀ ਸ਼ੁਰੂਆਤ ਹੋ ਰਹੀ ਹੈ। ਅੱਜ ਸਪੈਸ਼ਲ ਜਿਹੜੀ ਹੈਗੀ ਚੈਕਿੰਗ ਅਭਿਆਨ ਜਿਹੜਾ ਹੈਗਾ ਪੂਰੀ ਰਾਤ ਦਾ ਅ, ਜਿਹੜਾ ਸਾਡਾ ਚੱਲੇਗਾ ਔਰ ਇਹਦਾ ਮੁੱਖ ਉਦੇਸ਼ ਇਹ ਹੈਗਾ ਕਿ ਰਾਤ ਦੇ ਸਮੇਂ ਜਿਹੜੇ ਮਾੜੇ ਅਨਸਰ ਸ਼ਹਿਰ ਦੇ ਵਿੱਚ ਆਉਂਦੇ ਨੇ ਜਾਂ ਘੁੰਮਦੇ ਨੇ, ਉਹਨਾਂ ਨੂੰ ਜਿਹੜਾ ਹੈਗਾ ਚੈੱਕ ਕਰਕੇ ਗ੍ਰਿਫਤਾਰ ਕੀਤਾ ਜਾਵੇ, ਉਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਔਰ ਰਾਤ ਵਾਲੀ ਸਪੈਸ਼ਲ ਚੈਕਿੰਗ ਅਸੀਂ ਪਹਿਲਾਂ ਵੀ ਕਈ ਵਾਰੀ ਕੀਤੀ ਹੈਗੀ ਹੈ। ਵਿਸਾਖੀ ਦੇ ਤਿਉਹਾਰ ਨੂੰ ਮੱਦੇਨਜ਼ਰ ਰੱਖਦੇ ਹੋਏ ਤੇ ਮੌਜੂਦਾ ਹਾਲਾਤਾਂ ਦੇ ਤਹਿਤ ਜਿਹੜਾ ਹੈਗਾ ਇਹ ਇੱਕ ਸਪੈਸ਼ਲ ਚੈਕਿੰਗ ਜਿਹੜੀ ਹੈਗੀ ਅੱਜ ਸਾਰੇ ਪੰਜਾਬ 'ਚ ਕੀਤੀ ਜਾ ਰਹੀ ਹੈ। ਇੱਥੇ ਬਠਿੰਡਾ ਸ਼ਹਿਰ ਦੇ ਵਿੱਚ, ਡਿਸਟ੍ਰਿਕਟ ਦੇ ਜਿਹੜੇ ਰੂਰਲ ਇਲਾਕੇ ਨੇ, ਉੱਥੇ ਵੀ ਚੈਕਿੰਗ ਨਾਕਾਬੰਦੀ ਕਰਕੇ ਕੀਤੀ ਜਾ ਰਹੀ ਹੈ। ਮਾਨਸਾ ਜ਼ਿਲ੍ਹੇ ਦੇ ਵਿੱਚ ਵੀ ਜਿਹੜਾ ਹੈਗਾ ਰੇਲਵੇ ਸਟੇਸ਼ਨ ਤੇ ਬੱਸ ਸਟੈਂਡ ਚੈੱਕ ਕੀਤੇ ਜਾਣਗੇ ਇਸ ਟਾਈਮ ਤੇ ਰਾਤ ਦੀ ਜਿਹੜੀ ਨਾਕਾਬੰਦੀ ਮਾਨਸਾ ਜ਼ਿਲ੍ਹੇ ਦੇ ਵਿੱਚ ਜਿਹੜੇ ਰੂਰਲ ਸਬ ਡਿਵੀਜ਼ਨਸ ਨੇ, ਉੱਥੇ ਵੀ ਕੀਤੀ ਜਾ ਰਹੀ ਹੈ।
ਕਿੰਨੀ ਕੁ ਫੋਰਸ ਤਾਇਨਾਤ ਕੀਤੀ ਗਈ ਹੈ ਜੀ?
ਜਿਹੜੀ ਅੱਜ ਦੀ ਜਿਹੜੀ ਹੈਗੀ ਚੈਕਿੰਗ, ਉਹਦੇ 'ਚ ਸਾਡੀ ਵਰਕਿੰਗ ਜਿਹੜੀ ਫੋਰਸ ਹੈ, ਇੱਕ ਤਾਂ ਰਾਤ ਦੇ ਸਮੇਂ ਬਠਿੰਡਾ ਜ਼ਿਲ੍ਹੇ ਦੇ ਵਿੱਚ ਦੋ ਸੌ ਦੇ ਕਰੀਬ ਜਿਹੜੀ ਵਰਕਿੰਗ ਫੋਰਸ ਹੈ। ਉਹ ਤੋਂ ਇਲਾਵਾ ਜਿਹੜੀ ਹੈਗੀ ਡੇਢ ਸੌ ਵਿਅਕਤੀ ਹੋਰ ਜਿਹੜੇ ਹੈਗੇ ਅੱਜ ਬਾਹਰ ਕੱਢੇ ਗਏ ਨੇ, ਤਾਂ ਕਿ ਜਿਹੜੇ ਰਾਤ ਦੀ ਜਿਹੜੀ ਚੈਕਿੰਗ ਹੈ ਉਹ ਵਧੀਆ ਤਰੀਕੇ ਨਾਲ ਕੀਤੀ ਜਾਵੇ। ਅਕਸਰ ਸਾਡੀ ਰਾਤ ਦੇ ਸਮੇਂ ਜਿਹੜੀ ਟ੍ਰੈਫਿਕ ਚਲਾਨਾਂ ਦੀ ਸੰਖਿਆ ਬਠਿੰਡੇ ਜ਼ਿਲ੍ਹੇ ਦੇ ਵਿੱਚ ਪੰਜਾਹ ਦੇ ਕਰੀਬ ਹੁੰਦੀ ਹੈ ਰੋਜ਼ ਰਾਤ ਦੀ, ਔਰ ਇਸ ਤੋਂ ਇਲਾਵਾ ਦਿਨ ਦੇ ਸਮੇਂ ਵੀ ਜਿਹੜੀ ਸਾਡੀ ਚੈਕਿੰਗ ਹੈਗੀ ਆ, ਉਹ ਵੀ ਇਹਨੂੰ ਜਿਹੜੀ ਹੈਗੀ ਸਾਨੂੰ ਸਟਰੈਂਥਨ ਕਰਦੀ ਹੈ।
ਸਰ, ਇਹ ਵਿਸਾਖੀ।